We really enjoyed.
ਜੋ ਨੈਕਸਟ ਸੰਗਤ ਦੁਬਈ ਦੇ ਵਿੱਚ ਦੇਖਣ ਵਾਲੀ ਹੈ, ਉਹਨਾਂ ਲਈ ਕੋਈ ਸੁਨੇਹਾ ਦੇਣਾ ਚਾਹੋਗੇ ਦੁਬਈ ਵਾਲਿਆਂ ਲਈ?
ਕੋਈ ਵੀ ਮਿਸ ਨਾ ਕਰੇ, ਜ਼ਰੂਰ
ਜੀ।
ਬਹੁਤ ਬਹੁਤ ਸੁੰਦਰ ਲੱਗਾ। ਮੈਂ 5 ਵਜੇ ਤੋਂ ਪਹਿਲਾਂ ਆ ਗਈ, ਮੈਂ 4 ਵਜੇ ਆ ਗਈ ਸੀ।
ਜੀ, ਬਹੁਤ।
ਮੈਨੂੰ ਇੰਨਾ ਵਧੀਆ ਲੱਗਾ ਕਿ ਮੈਂ ਦੱਸ ਨਹੀਂ ਸਕਦੀ।
ਚਾਹੋਗੇ?
बेसिकली प्ले बहुत अच्छा लगा। सबसे अच्छी बात, डायरेक्शन बहुत बढ़िया थी।
ਬਹੁਤ ਬਹੁਤ ਸੁੰਦਰ। ਮੇਰਾ ਸੁਭਾਗਿਆ ਹੈਗਾ ਕਿ ਮੈਂ ਇਹ ਪ੍ਰੋਗਰਾਮ ਅਟੈਂਡ ਕੀਤਾ।
ਬਹੁਤ ਆਨੰਦ ਆਇਆ।
ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਪਿਛਲਾ 1.5 ਘੰਟਾ ਜੋ ਬਿਤਾਇਆ?
ਮੈਂ ਕਹਿੰਦਾ ਜੀ, ਬਾਹਰਲਾ ਕੁਝ ਵੀ ਦੁਨੀਆਦਾਰੀ ਹੈ ਜਿਹੜੀ, ਮਤਲਬ ਓਨਾ ਸਮਾਂ ਜਦ ਤੋਂ ਆ ਕੇ ਬੈਠ ਗਏ, ਤਾਂ ਮੁੜ ਕੇ ਬਾਹਰਲੀ ਦੁਨੀਆਦਾਰੀ ਤਾਂ ਯਾਦ ਹੀ ਨਹੀਂ ਆਈ।
ਸਤਿ ਸ਼੍ਰੀ ਅਕਾਲ ਜੀ। Serve Humanity Serve God Charitable Trust ਦੇ ਵੱਲੋਂ ਚੰਡੀਗੜ੍ਹ ਸੰਗੀਤ ਨਾਟਕ ਅਕੈਡਮੀ ਦੇ ਨਾਲ ਮਿਲ ਕੇ ਅਸੀਂ Serve Humanity Serve God ਸਾਰੇ ਟਰਸਟ ਦੇ ਮੈਂਬਰ Gurchet chitarkar ਵੀਰ ਜੀ ਉਹਨਾਂ ਨਾਲ 7 ਤਰੀਕ ਨੂੰ ਅਸੀਂ ਟੈਗੋਰ ਥੀਏਟਰ ਦੇ ਵਿੱਚ ਸਪਾਈਨਲ ਕੋਰਡ ਇੰਜਰੀ ਦੇ ਨਾਲ ਨਾਲ ਹੋਰ ਜਿੰਨੀ ਵੀ ਡਿਸੇਬਿਲਿਟੀਜ਼ ਨੇ, ਉਹਨਾਂ ਦੀ ਜਾਗਰੂਕਤਾ ਦੇ ਲਈ ਅਸੀਂ ਇੱਕ ਨਾਟਕ ਕਰਨ ਜਾ ਰਹੇ ਹਾਂ ਜੀ।
ਉਹ ਨਾਟਕ ਹੈ ਜੀ ਟੈਨਸ਼ਨ ਫ੍ਰੀ ਫੈਮਿਲੀ 420, ਬਹੁਤ ਕਮੇਡੀ ਨਾਟਕ ਹੈ। 7 ਅਪ੍ਰੈਲ ਨੂੰ ਟੈਗੋਰ ਥੀਏਟਰ ਦੇ ਵਿੱਚ 5:30 ਵਜੇ ਇਹ ਪੂਰੀ ਫੈਮਿਲੀ ਟੀਮ ਉੱਥੇ ਪਹੁੰਚ ਰਹੀ ਹੈ। ਹਸਾਵਾਂਗੇ ਵੀ, ਚੰਗੇ ਮੈਸੇਜ ਵੀ ਦੇਵਾਂਗੇ। Thank you.
Serve Humanity Serve God ਐਦਾਂ ਦਾ ਸਕੂਲ ਸ਼ੁਰੂ ਕਰਨ ਜਾ ਰਹੀ ਹੈ ਜੋ ਟੋਟਲੀ ਫ੍ਰੀ ਆਫ ਕਾਸਟ ਹੋਏਗਾ। ਇਹਦੇ ਵਿੱਚ ਟਰਾਂਸਪੋਰਟ, ਸਟੇਸ਼ਨਰੀ, ਯੂਨੀਫਾਰਮ, ਮੀਲ ਸਭ ਕੁਝ ਟੋਟਲੀ ਫ੍ਰੀ ਆਫ ਕਾਸਟ ਹੋਏਗਾ ਔਰ ਇਹ ਬਿਲਕੁਲ ਚੰਡੀਗੜ੍ਹ ਦੇ ਟੌਪ ਦੇ ਕਨਵੈਂਟ ਸਕੂਲ ਨੂੰ ਟੱਕਰ ਦੇਗਾ। ਇਹ 'ਚ ਆਲ ਵੈਦਰ ਸਵਿਮਿੰਗ ਪੂਲ ਹੋਏਗਾ। ਜੇ ਸਭ ਕੁਝ ਠੀਕ ਰਿਹਾ, ਇਸ ਸਾਲ ਇਸ ਸਕੂਲ ਦੀ ਸ਼ੁਰੂਆਤ ਕਰਾਂਗੇ।
Thank you.
ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਨੂੰ ਤੁਸੀਂ ਦੱਸੋਗੇ।
ਜੀ, ਬਹੁਤ ਜੀ, ਬਹੁਤ
ਮੈਨੂੰ ਬਹੁਤ ਅੱਛਾ ਲੱਗਾ ਸਰ ਜੀ। ਬਹੁਤ ਅੱਛਾ, ਅੱਛਾ। Thank you, thank you sir, thank you.
ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਰਹੀ ਸ਼ਾਮ ਤੁਹਾਡੀ?
ਬਹੁਤ ਵਧੀਆ, ਬਹੁਤ ਹੀ ਵਧੀਆ।
ਕਿਵੇਂ ਜੋ ਸਮਾਜਿਕ ਸੁਨੇਹੇ ਲੈ ਕੇ, ਜੋ ਸਮਾਜਿਕ ਕੁਰੀਤੀਆਂ ਨੂੰ ਲੈ ਕੇ ਸੁਨੇਹੇ ਜੋ ਬਾਬੇ ਜਾਂ ਸਾਡੇ ਪੋਲੀਟੀਕਲ ਫਿਗਰਸ ਕਰ ਰਹੇ ਨੇ, ਉਹਨਾਂ ਨੂੰ ਲੈ ਕੇ ਤੁਹਾਨੂੰ ਸੁਨੇਹੇ ਜੋ ਦਿੱਤੇ ਗਏ, ਸਮਾਜ ਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਨਾ, ਦੁਬਈ ਵਾਲੀ ਸੰਗਤ ਵੀ ਦੇਖੇਗੀ, ਤੁਹਾਨੂੰ ਕਿਵੇਂ ਲੱਗਿਆ?
ਹਾਂਜੀ, ਹਾਂਜੀ। ਬਹੁਤ ਹੀ ਆਨੰਦ ਆਇਆ ਔਰ ਬਹੁਤ ਹੀ ਵਧੀਆ ਵਧੀਆ ਸਾਨੂੰ ਗੱਲਾਂ ਇੱਥੇ ਸਿੱਖਣ ਨੂੰ ਮਿਲੀਆਂ ਅੱਜ।
ਜੀ, ਬਹੁਤ ਸ਼ੁਕਰੀਆ।
ਰੀਅਲੀ ਬਹੁਤ ਮਜ਼ੇਦਾਰ ਚੀਜ਼।
ਜੀ, ਬਹੁਤ
ਬਹੁਤ ਹੀ ਵਧੀਆ ਬਣਾਇਆ।
ਸਰ ਜੀ, ਇੱਕ ਮਿੰਟ।
ਮੈਸੇਜ ਬਹੁਤ ਵਧੀਆ ਸੀ।
ਮੈਸੇਜ ਬਹੁਤ ਵਧੀਆ।
ਜੀ, ਬਹੁਤ ਸ਼ੁਕਰੀਆ ਜੀ।
ਸੰਗਤ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜੀ। ਦੁਬਈ ਵਾਲੀ ਨੈਕਸਟ ਸੰਗਤ ਤੁਹਾਡੇ ਕੋਲ ਆਉਣ ਲੱਗੇ ਆ, ਜ਼ਰੂਰ ਟਾਈਮਲੀ ਬੁਕਿੰਗ ਕਰਕੇ ਆਇਓ ਜੀ। ਕਿੱਦਾਂ ਲੱਗੇ ਸ਼ਾਮ ਤੁਹਾਡੀ, ਕਿਵੇਂ ਗਈ?
ਜੋ ਅੱਜ ਦੇ ਟੈਨਸ਼ਨ, ਡਿਪਰੈਸ਼ਨ, ਐਂਗਜ਼ਾਇਟੀ, ਇਹਦੇ ਲਈ ਦੂਰ ਕਰਨ ਲਈ ਤੁਸੀਂ ਬਹੁਤ ਹੀ ਉਪਰਾਲਾ ਕੀਤਾ ਔਰ ਇੰਨਾ
ਯਾਰ, 1.5 ਘੰਟੇ ਮੂੰਹ ਤੇ ਸਮਾਈਲ ਰਹੀ?
ਬਹੁਤ, ਬਹੁਤ ਹੱਸੇ ਆਪਾਂ, ਬਹੁਤ ਤਾੜੀਆਂ ਵੀ ਬਹੁਤ ਮਾਰੀਆਂ, ਬਹੁਤ ਹਰ ਚੀਜ਼।
ਔਰ ਬਹੁਤ ਹੀ ਵਧੀਆ ਕੀਤਾ।
1.5 ਘੰਟੇ ਸਮਾਈਲ ਨਹੀਂ ਰਹੀ, ਸਮਾਈਲ ਨਾਲ ਲੈ
ਨਾਲ ਲੈ ਕੇ ਜਾ ਰਹੇ ਹੋ, ਨਾਲ ਲੈ ਕੇ ਜਾ ਰਹੇ ਸਮਾਈਲ। 1.5 ਘੰਟੇ ਨਹੀਂ, ਸਮਾਈਲ ਨਾਲ ਲੈ ਕੇ ਜਾ ਰਹੇ ਹੋ। ਔਰ ਜਿੱਥੇ ਵੀ ਕਿਤੇ ਪ੍ਰੋਗਰਾਮ ਹੋਏਗਾ, ਸਾਨੂੰ ਜ਼ਰੂਰ ਸੱਦਾ ਦੇਣਾ।
ਜੀ, ਬਹੁਤ ਬਹੁਤ ਜ਼ਰੂਰ।
ਅਸੀਂ ਜੋ ਵੀ ਸੇਵਾ ਪਾਣੀ ਹੋਏਗੀ, ਅਸੀਂ ਉੱਥੇ ਵੀ ਹਸਪੀਟਲ 'ਚ ਵੀ ਆਵਾਂਗੇ, ਕਰਾਂਗੇ ਜ਼ਰੂਰ।
ਜੀ, ਬਹੁਤ ਸ਼ੁਕਰ, ਬਹੁਤ ਸ਼ੁਕਰ ਜੀ, ਬਹੁਤ ਸ਼ੁਕਰ, ਬਹੁਤ ਸ਼ੁਕਰ। ਬ੍ਰਿਗੇਡੀਅਰ ਸਰ, ਤੁਸੀਂ ਆਏ ਹੋ। ਬ੍ਰਿਗੇਡੀਅਰ ਸਰ, ਸ਼ਾਮ ਤੁਹਾਡੀ ਕਿਵੇਂ ਰਹੀ? 1.5 ਘੰਟਾ ਜੋ ਬਿਤਾ ਕੇ ਜਾ ਰਹੇ ਹੋ, ਕਿਵੇਂ ਦੀ, ਕਿਆ ਮੂੰਹ ਤੇ ਸਮਾਈਲ ਉਤਰੀ?
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ।
ਉਹੀ ਹੈ ਕਿ ਜਿਹੜੇ ਹੁਣ ਜਿਹੜੇ Serve Humanity Serve God ਜਿਹੜੇ ਐਕਚੁਅਲੀ ਜਿਹੜੀ ਜੀਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੁਨੀਆ ਸੇਵ ਕਮਾਈਏ ਤੇ ਦਰਗਹਿ ਬੈਸਣ ਪਾਈਏ, ਸਭ ਤੋਂ ਵੱਡੀ ਹੈ। ਹੱਥ ਪੈਰ ਜਿਹੜੇ ਸੇਵਾ ਗੁਰੂ ਸਾਹਿਬ ਲੈ ਰਹੇ ਜਿਹਨੇ ਇਹਨਾਂ ਤੋਂ, ਇਹ ਆਪਣੇ ਜੀਵਨ ਅੱਗੇ ਵਾਲਾ ਵੀ ਸਵਾਰ ਰਹੇ ਤੇ ਇੱਥੋਂ ਵਾਲਾ ਵੀ ਸਵਾਰ ਰਹੇ ਹਨ। ਤਾਂ ਹਰ ਕਿਸੇ ਨੂੰ ਚਾਹੀਦਾ ਹੈ ਕਿ ਆਪਣੇ ਜੋ ਵੀ ਕਿ ਆਪਣੇ ਆਪਣੇ ਦਸਵੰਧ ਜ਼ਰੂਰ ਕੱਢ ਕੇ ਇਹੋ ਜਿਹੀਆਂ ਆਰਗੇਨਾਈਜੇਸ਼ਨ ਪਾਓ, ਕਿਉਂਕਿ ਗੁਰਦੁਆਰਿਆਂ ਦੇ ਵਿੱਚ, ਮੰਦਿਰਾਂ ਦੇ ਵਿੱਚ ਜਿੰਨੇ ਮਰਜ਼ੀ ਦੇਈ ਜਾਓਗੇ, ਉੱਥੇ ਦਾ ਕੋਈ ਉਹਨਾਂ ਦਾ ਹੱਲ ਨਹੀਂਗਾ, ਉੱਥੇ ਆਪਣਾ ਕੋਈ ਚੈੱਕ ਨਹੀਂਗਾ। ਇੱਥੇ ਦਾ ਐਟਲੀਸਟ ਸਾਨੂੰ ਪਤਾ ਲੱਗਦਾ ਹੈ ਕਿ ਇਹ ਸਹੀ ਜਗ੍ਹਾ ਤੇ ਜਾ ਰਿਹਾ, ਇੱਥੇ ਮਾਨਵਤਾ ਦੀ ਸੇਵਾ ਹੋ ਰਹੀ ਹੈ ਨਾ। ਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਸੇ ਕਰਕੇ ਗੁਰੂ ਸਾਹਿਬ ਨੇ, ਗੁਰੂ ਹਰਿਰਾਏ ਸਾਹਿਬ ਨੇ ਇੱਥੇ ਕੀਰਤਪੁਰ ਸਾਹਿਬ ਦਵਾਈ ਖਾਨੇ ਖੋਲ੍ਹੇ ਸੀ।